ਪ੍ਰੋਗਰਾਮ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਮੈਂ ਬੇਅੰਤ ਸਿੰਘ ਰੋੜੀਆਂ ਜੀ ਆਇਆਂ ਨੂੰ ਆਖਦਾ। ਦਰਸ਼ਕੋ, ਜ਼ਿਲ੍ਹਾ malerkotla ਦੇ ਪਿੰਡ ਮੰਡੀਆਂ ਦੇ ਵਿੱਚ ਪਹੁੰਚੇ ਆ, ਜਿੱਥੇ ਸੇਵਾਦਾਰ ਨੌਜਵਾਨ ਸਭਾ ਮੰਡੀਆਂ ਦੇ ਨੌਜਵਾਨਾਂ ਵੱਲੋਂ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਉਹ ਨਾਲ ਦੀ ਨਾਲ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਪਾਣੀ ਤਾਂ ਪਿਲਾ ਹੀ ਰਹੇ ਨੇ, ਪੰਜਾਬ ਦੇ ਵੱਧਦੇ ਤਾਪਮਾਨ ਨੂੰ ਘੱਟ ਕਰਨ ਦੇ ਲਈ ਰੁੱਖ ਲਗਾਉਣ ਦਾ ਸੁਨੇਹਾ ਵੀ ਦੇ ਰਹੇ ਨੇ। ਰੁੱਖ ਲਗਾਉਣ ਦਾ ਸੁਨੇਹਾ ਕਿਸ ਤਰ੍ਹਾਂ? ਇਹਨਾਂ ਦੇ ਵੱਲੋਂ ਹਰ ਇੱਕ ਰਾਹਗੀਰ ਨੂੰ ਆਪਣੇ ਵੱਲੋਂ ਰੁੱਖ ਦਿੱਤਾ ਜਾ ਰਿਹਾ ਹੈ। ਤੇ ਆਓ ਗੱਲਬਾਤ ਕਰਦੇ ਹਾਂ ਨੌਜਵਾਨਾਂ ਦੇ ਨਾਲ, ਕੀ ਕਹਿਣਾ ਨੌਜਵਾਨਾਂ ਦਾ। ਅਸੀਂ ਦੇਖ ਰਹੇ ਹਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਮੋਟੋਸ ਫੜੇ ਹੋਏ ਨੇ, ਲੰਗਰ ਬੂਟਿਆਂ ਦਾ, ਬੂਟੇ ਲਗਾਓ ਤਾਪਮਾਨ ਘਟਾਓ, ਪੰਜਾਬੀ ਵੀਰੋ ਜੇ ਰੁੱਖ ਨਹੀਂ ਤਾਂ ਅਸੀਂ ਵੀ ਨਹੀਂ, ਇਦਾਂ ਦੇ ਮੋਟੋਸ ਲੈ ਕੇ ਇਹ ਲੋਕ ਤੇ ਮੁੰਡੇ ਇੱਥੇ ਅੱਜ ਮੌਜੂਦ ਨੇ ਗੱਲਬਾਤ ਕਰਨ ਦੇ ਲਈ। ਆਓ ਗੱਲ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਜੀ।
ਕਿਵੇਂ ਦੇਖਦੇ ਹੋ ਤੁਹਾਡੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਕਿੱਦਾਂ ਮੋਟੀਵੇਟ ਹੋਏ ਤੁਸੀਂ ਵੀ ਇਹ ਰੁੱਖ ਲਗਾਉਣੇ ਚਾਹੀਦੇ ਨੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦੇ ਮੁੰਡੇ ਨੌਜਵਾਨ ਸਭਾ ਤੇ ਸਾਰੇ ਸਮੂਹ ਨਗਰ ਨਿਵਾਸੀਆਂ ਵੱਲੋਂ ਛਬੀਲ ਲਾਈ ਜਾਣੀ ਸੀ ਤੇ ਸਾਡੇ ਪਿੰਡ ਦੇ ਮੁੰਡਿਆਂ ਨੇ ਇੱਕ ਉਪਰਾਲਾ ਕੀਤਾ ਵੀ ਅਸੀਂ ਸੋਚਿਆ ਵੀ ਜਿਹੜੇ ਦਰਖਤ ਪਹਿਲਾਂ ਲੱਗ ਚੁੱਕੇ ਨੇ ਉਹ ਵੱਢੇ ਵੀ ਜਾ ਰਹੇ ਨੇ ਤੇ ਅਜੋਕੇ ਸਮੇਂ ਦੇ ਵਿੱਚ ਹੁਣ ਤੁਹਾਡੇ ਸਾਹਮਣੇ ਕੋਈ ਨਵਾਂ ਦਰਖਤ ਨਹੀਂ ਲੱਗ ਰਿਹਾ, ਜਿਹਦੀ ਵਜ੍ਹਾ ਨਾਲ ਅੱਜ ਪੰਤਾਲੀ ਡਿਗਰੀ ਤੱਕ ਤਾਪਮਾਨ ਪਹੁੰਚ ਚੁੱਕਿਆ ਹੈਗਾ।
ਜੀ। ਜੀ।
ਜੇ ਆਪਾਂ ਏਸੀਆਂ ਨਾਲ ਸੋਚੀਏ ਵੀ ਇਹ ਤਾਪਮਾਨ ਘਟਾਈਏ, ਇਹ ਕਦੇ ਨਹੀਂ ਘਟਣਾ।
ਜੀ।
ਤਾਂ ਸਾਡੇ ਪਿੰਡ ਦੇ ਮੁੰਡਿਆਂ ਨੇ ਇੱਕ ਨਵਾਂ ਉਪਰਾਲਾ ਕੀਤਾ ਵੀ ਅਸੀਂ ਵੱਧ ਤੋਂ ਵੱਧ ਦਰਖਤ ਲਾਈਏ, ਜਿੱਡੀ ਸਾਡੀ ਸਮਰੱਥਾ ਸੀ ਅਸੀਂ ਸ਼ੁਰੂ ਕੀਤਾ ਵਾ। ਜੇ ਆ ਅੱਜ ਦੇ ਟਾਈਮ 'ਚ ਦੇਖੀਏ, ਜੇ ਇੰਨੇ ਕੁ ਦਰਖਤ ਲੱਗਣਗੇ, ਲੋਕੀ ਦੇਖਣਗੇ ਤਾਂ ਅੱਗੇ ਵੀ ਵਧਣਗੇ। ਅਸੀਂ ਸੋਚਦੇ ਹਾਂ ਵੀ ਲੋਕਾਂ ਨੂੰ ਮੋਟੀਵੇਸ਼ਨ ਕਰਦੇ ਵੀ ਵੱਧ ਤੋਂ ਵੱਧ ਦਰਖਤ ਲਾਓ ਤਾਂ ਜੋ ਤਾਪਮਾਨ ਘਟੇ, ਆਪਣਾ ਤਾਪਮਾਨ ਵੀ ਘਟੇ ਤੇ ਆਉਣ ਵਾਲਾ ਪਾਣੀ ਬਚੇ, ਤਾਂ ਅਸੀਂ ਛਬੀਲ ਵੀ ਲਾਉਣ ਜੋਗੇ ਰਹਾਂਗੇ।
ਨਹੀਂ, ਕਿਵੇਂ ਲੱਗਦਾ, ਮਤਲਬ ਦਰਖਤ ਨੇ ਜਿਹੜੇ ਉਹ ਤਾਂ ਹਰੇਕ ਲੈ ਜਾਂਦਾ ਇੱਥੋਂ ਚੱਕ ਕੇ ਤੁਹਾਡੇ ਕੋਲੋਂ, ਪਰ ਕਿਤੇ ਨਾ ਕਿਤੇ ਇੱਕ ਸੁਨੇਹਾ ਇਹ ਵੀ ਵੀ ਉਹਨਾਂ ਨੂੰ ਪਾਲਣਾ ਵੀ ਕਰਨਾ ਜ਼ਰੂਰੀ ਹੈ, ਮਤਲਬ ਇਦਾਂ ਕਰਕੇ ਤੁਸੀਂ ਸੰਦੇਸ਼ ਦੇ ਰਹੇ ਹੋ?
ਬਿਲ- ਬਿਲਕੁਲ ਜੀ ਬਿਲਕੁਲ, ਅਸੀਂ ਸਾਰਿਆਂ ਨੂੰ ਇਹੀ ਸੰਦੇਸ਼ ਦੇ ਰਹੇ ਹਾਂ ਵੀ ਚਾਹੇ ਇੱਕ ਲੈ ਕੇ ਜਾਓ ਦਰਖਤ, ਉਹਨੂੰ ਪੂਰਾ ਬੱਚਿਆਂ ਵਾਂਗ ਪਾਲੋ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਥੋੜੇ ਜਵਾਕਾਂ ਵਾਸਤੇ ਤੇ ਸਾਡੇ ਆਉਣ ਵਾਲੇ ਪੰਜਾਬ ਦੇ ਫਿਊਚਰ ਵਾਸਤੇ ਜੋ ਵੀ ਪਾਣੀ ਖਤਮ ਹੁੰਦਾ ਜਾ ਰਿਹਾ ਹੈਗਾ, ਉਹਦੇ ਲਈ ਬਹੁਤ ਵੱਡਾ ਫਾਇਦੇਮੰਦ ਤੇ ਆਉਣ ਵਾਲੇ ਟਾਈਮ ਦਾ ਭਵਿੱਖ ਆ ਉਹ ਪਾਣੀ ਦੇ ਵਿੱਚ ਹੀ ਆ।
ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਵੀ ਹਰਜੀਤ ਸਿੰਘ ਹੈ ਜੀ।
ਅੱਛਾ, ਕਿੰਨਾ ਕੁ ਵਧੀਆ ਰਿਸਪੌਂਸ ਮਿਲ ਰਿਹਾ ਲੋਕਾਂ ਵੱਲੋਂ?
ਵੀਰ ਜੀ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ।
ਤੇ ਲੋਕ ਸਾਨੂੰ ਬਹੁਤ ਵਧੀਆ ਕਹਿ ਰਹੇ ਨੇ ਜੀ, ਮਤਲਬ ਰੋਡ ਤੋਂ ਤੇ ਜੀ ਹਰੇਕ ਬੂਟੇ ਮੰਗਦੇ ਨੇ ਸਾਡੇ ਤੋਂ ਤੇ ਵਿੱਚ ਵਿੱਚ ਸਾਨੂੰ ਪੈਸੇ ਵੀ ਦੇ ਕੇ ਜਾ ਰਹੇ ਨੇ।
ਜੀ।
ਬਹੁਤ ਵਧੀਆ ਉਪਰਾਲਾ, ਸਿਰਫ ਬੂਟਿਆਂ ਵਾਸਤੇ ਪੈਸੇ ਦੇ ਰਹੇ ਨੇ ਵੀ ਹੋਰ ਬੂਟੇ ਲੈ ਕੇ ਆਓ ਯਾਰ, ਵੀ ਤੁਹਾਡੇ ਬਹੁਤ ਉਪਰਾਲਾ। ਵੀਡੀਓ ਬਣਾ ਕੇ ਲੈ ਕੇ ਆਉਂਦੇ ਨੇ, ਸਾਡੇ ਨਾਲ ਫੋਟੋ ਖਿਚਾ ਕੇ ਲੈ ਕੇ ਆਉਂਦੇ ਨੇ ਵੀ ਸਾਡਾ ਤੁਹਾਡਾ ਬਹੁਤ ਵਧੀਆ ਉਪਰਾਲਾ ਕਰਿਆ ਜੀ।
ਅੱਜ ਫਿਰ ਅੰਦਾਜ਼ਨ ਕਿੰਨੇ ਕੁ ਬੂਟੇ ਨੇ ਜਿਹੜੇ ਅੱਜ ਅ, ਵੰਡੇ ਜਾਣੇ ਤੁਹਾਡੇ ਵੱਲੋਂ?
ਤਕਰੀਬਨ ਜੀ ਅੱਠ ਸੌ ਬੂਟਾ ਹੈਗਾ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਅੱਗੇ ਆਉਣ ਵਾਲੇ ਸਮੇਂ ਲਈ ਕੀ ਪਲਾਨ ਹੈਗੇ ਨੇ ਤੁਹਾਡੇ?
ਪਲਾਨ ਨਾਲ ਸਾਰੇ ਕੰਮ ਕਰਦੇ ਰਹਾਂਗੇ ਜੀ, ਜੋ ਆਪਣੇ ਭਵਿੱਖ ਵਾਸਤੇ ਵਧੀਆ ਰਹਿਣਗੇ ਸਾਰੇ ਕੰਮ ਕਰਦੇ ਰਹਾਂਗੇ ਜੀ।
ਜੀ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਸੁਖਜੀਤ ਕੌਰ ਸਿੰਘ।
ਕਿਵੇਂ ਦੇਖਦੇ ਹੋ ਨੌਜਵਾਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਵਾ, ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ?
ਇਹ ਦੁਬਾਰਾ ਮੁੜ ਕੇ ਕਲਚਰ ਆ ਰਿਹਾ ਹੈਗਾ।
ਠੀਕ ਹੈ ਜੀ।
ਵੀ ਮੈਂ ਚਾਹੁੰਦਾ ਸੀਗਾ ਕਿ ਵੀ ਜਿਹੋ ਜਿਹੇ ਹਾਲਾਤ ਪੁਰਾਣੇ ਸਮੇਂ 'ਚ ਹੁੰਦੇ ਸੀਗੇ
ਹੂੰ
ਕਿ ਵੀ ਬੜਿਆਂ ਦੀ ਇੱਜ਼ਤ, ਭਾਈਚਾਰਾ, ਮੇਲ ਵਰਤਣ, ਇੱਕ ਦੂਜੇ ਦੀ ਸਹਾਇਤਾ ਕਰਨਾ, ਕਿਸੇ ਦੁੱਖ ਤਕਲੀਫ ਨੂੰ ਦੇਖ ਕੇ ਉਹਦੇ ਨਾਲ ਸਾਥ ਦੇਣਾ, ਉਹਨੂੰ ਖੜਾ ਕਰਨਾ। ਅੱਜ ਦੇ ਅੱਜ ਕੱਲ੍ਹ ਜਿਹੜੇ ਬੱਚੇ ਕਰ ਰਹੇ ਨੇ, ਇਹ ਦੇਖ ਕੇ ਪਤਾ ਲੱਗਦਾ ਕਿ ਵੀ ਦੁਬਾਰਾ ਉਹ ਸਮਾਂ ਆਊਗਾ ਔਰ ਭਾਈਚਾਰਾ ਵਧੂਗਾ।
ਹੁਣ ਇੱਕ ਨੌਜਵਾਨਾਂ ਵੱਲੋਂ ਇਸ ਮੌਕੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵੀ ਬੂਟੇ ਵੰਡੇ ਜਾ ਰਹੇ ਨੇ, ਇਸ ਚੀਜ਼ ਨੂੰ ਲੈ ਕੇ ਤੁਸੀਂ ਕੀ ਦੇਖਦੇ ਹੋ, ਕਿਵੇਂ ਆ?
ਇਹ ਤਾਂ ਬਹੁਤ ਵਧੀਆ ਗੱਲ ਹੈਗੀ ਆ, ਕਿਉਂਕਿ ਅੱਜ ਦੇ ਜਿਹੜੇ ਹਾਲਾਤ ਗਰਮੀ ਦੇ ਪੈਦਾ ਹੋਏ ਹੋਏ ਨੇ, ਦਰਖਤਾਂ ਨੂੰ ਨੁਕਸਾਨ ਹੋ ਰਿਹਾ ਵਾ।
ਜੀ ਜੀ,
ਜੇ ਇਹ ਇਨਸਾਨ, ਹਰ ਇਨਸਾਨ ਇਹ ਚੀਜ਼ ਨੂੰ ਸਮਝ ਲਵੇ ਕਿ ਵੀ ਮੈਂ ਆਪਣੇ ਪਰਿਵਾਰ ਦੇ ਖਾਤਰ ਪੰਜ ਬੂਟੇ ਲਾਵਾਂਗੇ ਤਾਂ ਦੇਸ਼ ਦਾ ਤੇ ਪੂਰੇ ਸੰਸਾਰ ਦਾ ਬੈਨੀਫਿਟ ਮਿਲੂਗਾ, ਮਿਲੂਗਾ ਰਿਜ਼ਲਟ ਵੀ ਇਹ ਗਰਮੀ ਤੋਂ ਇਨਸਾਨ ਬਚੂਗਾ ਬਚੂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਆਓ ਗੱਲਬਾਤ ਕਰ ਲੈਂਦੇ ਹਾਂ, ਹੋਰ ਵੀ ਅ, ਸਾਡੇ ਨਾਲ ਮੌਜੂਦ ਨੇ ਤੋਂ ਕਮੇਟੀ ਮੈਂਬਰ ਤੇ ਬਾਪੂ ਜੀ ਮੌਜੂਦ ਨੇ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਸਤਪਾਲ ਸਿੰਘ।
ਅੱਛਾ, ਕਿਵੇਂ ਦੇਖਦੇ ਹੋ ਨੌਜਵਾਨਾਂ ਵੱਲੋਂ ਬੂਟੇ ਲਗਾਏ ਜਾ ਰਹੇ ਨੇ, ਵੰਡੇ ਜਾ ਰਹੇ ਨੇ, ਕਿਵੇਂ ਦੇਖਦੇ ਹੋ ਤੁਸੀਂ?
ਇਹ ਜਿਹੜੇ ਬੂਟੇ ਨੇ ਨਾ, ਹਰੇਕ ਖੇਤ ਦੇ ਵਿੱਚ ਘੱਟ ਤੋਂ ਘੱਟ ਦੋ ਦੋ ਚਾਰ ਚਾਰ ਬੂਟੇ ਹੋਣੇ ਚਾਹੀਦੇ ਨੇ।
ਹਾਂਜੀ, ਹੂੰ
ਇਹਦੇ ਨਾਲ ਕਲਾਈਮੇਟ ਵੱਧਦੀ ਆ, ਬਾਰਿਸ਼ ਪੈਂਦੀ ਆ।
ਹਾਂਜੀ।
ਤੇ ਹੁਣ ਜੋ ਦਰਖਤ ਹੈ ਸਭ ਪੱਟਿਆ ਗਿਆ ਹੈ, ਉਹ ਮਤਲਬ ਕਲਾਈਮੇਟ ਘਟ ਗਿਆ, ਬਾਰਿਸ਼ ਨਹੀਂ ਪੈ ਰਹੀ।
ਹੂੰ ਹਾਂ,
ਬਾਰਿਸ਼ ਕਿਉਂ ਨਹੀਂ ਪੈ ਰਹੀ?
ਮੇਰਾ ਨਾਮ ਰਾਜਦੀਪ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜੇ ਲੋਕ ਇੱਥੋਂ ਬੂਟੇ ਲੈ ਕੇ ਜਾ ਰਹੇ ਨੇ ਤੁਹਾਡੇ ਤੋਂ?
ਦੇਖੋ ਜੀ, ਬੂਟੇ ਤਾਂ ਲੋਕ ਲੈ ਕੇ ਬਹੁਤ ਜਾ ਰਹੇ ਨੇ, ਲਾ ਵੀ ਰਹੇ ਨੇ, ਤੇ ਅੱਗੇ ਦੀ ਗੱਲ ਏਦਾਂ ਹੁੰਦੀ ਹੈ ਜੀ, ਜੇਕਰ ਆਪਾਂ ਉਹਨਾਂ ਦੀ ਸੇਵਾ ਸੰਭਾਲ ਕਰੀਏ।
ਠੀਕ ਹੈ।
ਹੁਣ ਦੇ ਸਮੇਂ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਜ਼ਰੂਰਤ ਹੈ ਪੰਜਾਬ ਨੂੰ ਰੁੱਖਾਂ ਦੀ।
ਜੀ।
ਜੇਕਰ ਆਪ ਸਭ ਪਤਾ ਹੀ ਹੈ ਸਾਰਿਆਂ ਨੂੰ, ਹੁਣ ਜੇ ਮਤਲਬ ਪੰਜਾਬ ਦੇ ਵਿੱਚ ਦਿਨੋਂ ਦਿਨ ਰੁੱਖ ਜੰਗਲ ਘਟਦੇ ਜਾ ਰਹੇ ਨੇ।
ਬੀਬੀ, ਕੀ ਨਾਮ ਹੈ ਤੁਹਾਡਾ?
ਪਰਮਜੀਤ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਨੌਜਵਾਨਾਂ ਵੱਲੋਂ?
ਮੈਂ ਤਾਂ ਐਂ ਕਹਿੰਦੀ ਹਾਂ ਵੀਰ ਜੀ ਵੀ ਇਹ ਜਿਵੇਂ ਹੁਣ ਲੈ ਕੇ ਚੱਲੇ ਨੇ ਬੂਟੇ, ਵੀ ਇਹ ਲਾਉਣ ਸਾਰੇ ਆਪੋ ਆਪਣੇ ਘਰਾਂ 'ਚ ਲਾਉਣ, ਚਾਹੇ ਆਪਣੇ ਕੱਤਿਆਂ 'ਚ ਲਾਉਣ।
ਹਾਂਜੀ, ਹਾਂ, ਠੀਕ ਹੈ। ਮਤਲਬ ਜਿਵੇਂ ਆਪਾਂ ਬੱਚਿਆਂ ਨੂੰ ਪਾਲਦੇ ਹਾਂ।
ਹਾਂਜੀ ਹਾਂ, ਬੱਚਿਆਂ ਨੂੰ ਜਿਵੇਂ ਪਾਲਦੇ ਉਵੇਂ ਪਾਲਣ, ਪਾਣੀ ਦੇਣ ਇਹਨਾਂ ਨੂੰ।
ਠੀਕ ਹੈ ਜੀ।
ਵਧੀਆ ਗੱਲ ਹੈ ਜੀ।
ਠੀਕ ਹੈ, ਫਿਰ ਉਹਦੇ ਨਾਲ ਮਤਲਬ ਤਾਪਮਾਨ ਘਟੂਗਾ, ਗਰਮੀ ਘਟ ਜੂ।
ਹਾਂਜੀ ਹਾਂ ਹਾਂ, ਗਰਮੀ ਘਟੂਗੀ ਜੀ।
ਠੀਕ ਹੈ ਜੀ।
ਧੰਨਵਾਦ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਨਮਦੀਪ ਹੈ ਜੀ।
ਸਨਮਦੀਪ ਵੀਰੇ, ਇਹ ਜਿਹੜੇ ਬੂਟੇ ਵੰਡੇ ਜਾ ਰਹੇ ਨੇ, ਕਿਵੇਂ ਲੱਗ ਰਿਹਾ ਤੁਹਾਨੂੰ ਉਪਰਾਲਾ ਕਿਵੇਂ ਦਾ?
ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਵੀਰੇ, ਠੀਕ ਹੈ ਕਿ ਜੇ ਆਪਾਂ ਰੁੱਖ ਲਾਵਾਂਗੇ ਨਾ ਤਾਂ ਆਪਾਂ ਨੂੰ ਆਕਸੀਜਨ ਮਿਲੂਗੀ, ਹੈਨਾ, ਆਪਣਾ ਵਾਤਾਵਰਨ ਸਾਫ਼ ਰਹੂਗਾ, ਪ੍ਰਦੂਸ਼ਣ ਨਹੀਂ ਹੋਊਗਾ, ਤੇ ਜਿਹੜੇ ਬਹੁਤ ਵਧੀਆ ਉਪਰਾਲਾ ਕੀਤਾ ਵੀਰੇ।
ਤੁਸੀਂ ਬੂਟਾ ਤਾਂ ਲੈ ਕੇ ਜਾ ਰਹੇ ਹੋ, ਮਤਲਬ ਅਪੀਲ ਕੀ ਕਰਨੀ ਚਾਹੁੰਦੇ ਹੋ ਜਿਹੜੇ ਬੂਟੇ ਲੈ ਕੇ ਜਾ ਰਹੇ ਨੇ ਲੋਕ ਉਰੋਂ?
ਅਪੀਲ ਵੀਰੇ ਮੈਂ ਇਹੀ ਕਰਨਾ ਚਾਹੁੰਦਾ ਕਿ ਹਰ ਇਨਸਾਨ ਦਾ ਫਰਜ਼ ਬਣਦਾ ਵੀ ਇੱਕ ਬੂਟਾ ਉਹ ਜ਼ਰੂਰ ਲਾਵੇ, ਕਿਉਂਕਿ ਜਿਸ ਹਿਸਾਬ ਨਾਲ ਹੁਣ ਤਾਪਮਾਨ ਪੰਤਾਲੀ, ਚਾਲੀ, ਪੰਜਾਹ ਡਿਗਰੀ ਤੇ ਵੀ ਪਹੁੰਚ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਜਾਣੀ ਬਹੁਤ ਪ੍ਰੋਬਲਮ ਆਉਣਗੀਆਂ ਜੇ ਆਪਾਂ ਹਰ ਇਨਸਾਨ ਨੇ ਇੱਕ ਰੁੱਖ ਨਾ ਲਾਇਆ।
ਜੀ,
ਇਸ ਕਰਕੇ ਵੀਰੇ ਹਰੇਕ ਦਾ ਫਰਜ਼ ਬਣਦਾ ਵੀ ਇੱਕ ਰੁੱਖ ਜ਼ਰੂਰ ਲਾਵੇ।
ਮੌਜੂਦ ਨੇ ਬੱਚੇ ਸਾਡੇ ਨਾਲ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਤੇ ਇਹਨਾਂ ਦੀ ਕੀ ਰਾਏ ਆ, ਸੱਚੀ ਝੂਠੀ, ਉਹ ਸਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨਾ। ਕੀ ਨਾਮ ਬੇਟੇ ਤੁਹਾਡਾ?
ਹਰਮਨ।
ਕੀ ਕਹਿਣਾ ਚਾਹੁੰਦੇ ਹੋ, ਰੁੱਖ ਲਗਾ ਰਹੇ ਨੇ ਸਾਰੇ?
ਰੁੱਖ ਲਗਾਉਣਾ ਵਧੀਆ ਗੱਲ ਆ ਜੀ।
ਵਧੀਆ ਗੱਲ ਆ। ਕਿਉਂ ਲਾਉਣੇ ਚਾਹੀਦੇ ਨੇ ਰੁੱਖ?
ਰੁੱਖ ਸਾਨੂੰ ਆਕਸੀਜਨ ਦਿੰਦੇ ਨੇ।
ਆਕਸੀਜਨ ਦਿੰਦੇ ਨੇ, ਬਹੁਤ ਵਧੀਆ ਗੱਲ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਰਾਜਵੀਰ ਸਿੰਘ ਜੀ।
ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੂੰਗਾ ਜੀ, ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। ਹੁਣ ਜਿਹੜੀ ਸਾਡੀ ਧਰਤੀ ਹੈਗੀ, ਉਹਦਾ ਤਾਪਮਾਨ ਕਾਫੀ ਉੱਤੇ ਵਗ ਜਾਂਦਾ ਗਾ, ਚਾਲੀ ਡਿਗਰੀ ਤੱਕ ਵਗ ਜਾਂਦਾ ਗਾ ਜੀ।
ਠੀਕ ਹੈ,
ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ ਜੋ ਕਿ ਸਾਡੀ ਧਰਤੀ ਦਾ ਤਾਪਮਾਨ ਘੱਟ ਸਕੇ।
ਕਿਉਂਕਿ ਐਤਕੀ ਪੰਤਾਲੀ ਡਿਗਰੀ ਤੋਂ ਉੱਪਰ ਹੋ ਗਿਆ ਸੀ ਟੈਂਪਰੇਚਰ।
ਹਾਂਜੀ ਹਾਂਜੀ, ਤਾਂ ਹੀ ਰੁੱਖ ਲਗਾਉਣੇ ਚਾਹੀਦੇ ਸਾਨੂੰ।
ਠੀਕ ਹੈ, ਠੀਕ ਹੈ। ਕੀ ਨਾਮ ਹੈ ਤੁਹਾਡਾ?
ਨਵਜੋਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਕਈ ਰੁੱਖ ਲਗਾਉਣੇ ਵਧੀਆ ਚੀਜ਼ ਹੈ ਜੀ ਇੱਕ।
ਹਾਂ ਆ ਚਲੋ ਵਧੀਆ, ਵਧੀਆ ਚੀਜ਼ ਹੀ ਆ, ਵਧੀਆ ਗੱਲ ਆ, ਵਧੀਆ ਗੱਲ ਆ। ਤੁਹਾਡਾ ਨਾਮ ਕੀ ਆ?
ਰਾਮ ਪ੍ਰਤਾਪ ਸਿੰਘ ਜੀ।
ਰਾਮ ਪ੍ਰਤਾਪ ਜੀ, ਕੀ ਕਹਿਣਾ ਚਾਹੁੰਦੇ ਹੋ, ਰੁੱਖ ਲਗਾਉਣੇ ਚਾਹੀਦੇ ਨੇ ਆਪਾਂ ਨੂੰ ਸਾਰਿਆਂ ਨੂੰ?
ਹਾਂ ਜੀ, ਰੁੱਖ ਲਗਾਉਣੇ ਚਾਹੀਦੇ ਨੇ ਸਾਰਿਆਂ ਨੂੰ ਜੀ।
ਠੀਕ ਹੈ। ਆਜੋ ਖਾਲਸਾ ਜੀ, ਤੁਸੀਂ ਵੀ ਆਜੋ ਉਰੇ। ਕੀ ਨਾਮ ਆ ਤੁਹਾਡਾ?
ਏਕਮ ਸਿੰਘ।
ਏਕਮ, ਰੁੱਖ ਕਿਹੜੀ ਕਲਾਸ ਚ ਪੜ੍ਹਦੇ ਤੁਸੀਂ ਹੁਣ?
ਥਰਡ।
ਥਰਡ ਚੋਂ। ਕੀ ਕਹਿਣਾ ਚਾਹੋਗੇ, ਰੁੱਖ ਲਗਾਉਣੇ ਚਾਹੀਦੇ ਨੇ?
ਹਾਂਜੀ।
ਕਿਉਂ?
ਕਿਉਂਕਿ ਰੁੱਖ ਸਾਨੂੰ ਆਕਸੀਜਨ ਦਿੰਦੇ ਨੇ।
ਆਕਸੀਜਨ ਦਿੰਦੇ ਨੇ, ਛਾਂ ਵੀ ਦਿੰਦੇ ਨੇ, ਹਨਾ?
ਛਾਂ ਦਿੰਦੇ ਨੇ, ਆਕਸੀਜਨ ਦਿੰਦੇ ਨੇ ਤੇ ਆਪਾਂ ਨੂੰ ਹਵਾ ਵੀ ਦਿੰਦੇ ਨੇ।
ਠੀਕ ਹੈ। ਤੁਹਾਡੇ ਨਾਲ ਗੱਲ ਕਰਨੀ ਆ ਜੇ ਰਹਿੰਦੀ ਆ? ਤੁਹਾਡਾ ਨਾਂ ਕੀ ਆ?
ਰਾਮਵੀਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਐਵੇਂ ਐਵੇਂ ਕਹਿਣਾ ਚਾਹੁੰਦੇ ਵੀ ਫੁੱਲ ਸਾਨੂੰ ਆਕਸੀਜਨ ਦਿੰਦੇ ਨੇ ਜੀ, ਜੜੀ ਬੂਟੀਆਂ, ਫਲ ਫਲ ਦਿੰਦੇ ਨੇ ਜੀ, ਹੋਰ ਹੀ ਹੋਰ ਹੀ ਆਕਸੀਜਨ, ਬਾਕੀ ਹਵਾ, ਛਾਂ, ਠੰਡੀ ਠੰਡੀ ਹਵਾ।
ਠੀਕ ਹੈ। ਕਿਤੇ ਨਾ ਕਿਤੇ ਵੀ ਇਹ ਵੀ ਸੁਨੇਹਾ ਦੇਣਾ ਆਪਾਂ ਨੇ ਵੀ ਵੀ ਰੁੱਖ ਤਾਂ ਲੈ ਕੇ ਜਾ ਰਹੇ ਨੇ ਸਾਰੇ, ਪਰ ਇਹਨਾਂ ਨੂੰ ਲਾਉਣਾ ਵੀ ਹੈ ਘਰੇ ਜਾ ਕੇ, ਹਨਾ? ਐ ਨਹੀਂ ਹੈਗਾ ਵੀ ਜਾ ਕੇ ਸੁੱਟ ਦੇਣਾ, ਹਨਾ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਵੀ ਜਿਹੜੇ ਰੁੱਖ ਨੇ ਹੁਣ ਅਸੀਂ ਲੈ ਕੇ ਤਾਂ ਜਾ ਰਹੇ, ਇਹਨਾਂ ਨੂੰ ਘਰੇ ਜਾ ਕੇ ਸੁੱਟਣਾ ਨਹੀਂ, ਇਹਨੂੰ ਲਾਉਣਾ ਵੀ ਹੈ ਜੀ।
ਪਾਣੀ ਦੇਣਾ ਵੱਧ ਤੋਂ ਵੱਧ, ਹਨਾ?
ਹਾਂਜੀ।
ਪੰਜਾਬੀਓ, ਕਿਤੇ ਨਾ ਕਿਤੇ ਬੱਚੇ ਵੀ ਇਹ ਚੀਜ਼ ਦੀ ਮੰਗ ਕਰ ਰਹੇ ਨੇ ਕਿ ਪੰਜਾਬੀ ਜਿਹੜੇ ਹੈਗੇ ਨੇ ਉਹ ਇਸ ਗੱਲ ਤੇ ਗੌਰ ਕਰਨ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਦੇ ਲਈ ਵੱਧ ਤੋਂ ਵੱਧ ਦਰਖਤ ਨੇ ਜਿਹੜੇ ਉਹ ਲਗਾਉਣੇ ਚਾਹੀਦੇ ਨੇ, ਤਾਂ ਹੀ ਪੰਜਾਬ ਦੇ ਵਿੱਚੋਂ ਤਾਪਮਾਨ ਘੱਟ ਰਹੂਗਾ, ਤਾਂ ਹੀ ਪੰਜਾਬ ਦੇ ਵਿੱਚੋਂ ਪਾਣੀ ਬਚ ਰਹੂਗਾ, ਜੇਕਰ ਅਸੀਂ ਵੱਧ ਤੋਂ ਵੱਧ ਰੁੱਖ ਲਗਾਵਾਂਗੇ। ਨਹੀਂ ਤਾਂ ਪੰਜਾਬ ਨੂੰ ਰਾਜਸਥਾਨ ਬਣਨ ਦੇ ਵਿੱਚ, ਰੇਗਿਸਤਾਨ ਬਣਨ ਦੇ ਵਿੱਚ ਦੇਰ ਨਹੀਂ, ਜੇਕਰ ਅਸੀਂ ਨਾ ਜਾਗੇ। ਹੁਣ ਤੱਕ ਦੇ ਲਈ ਇੰਨਾ ਹੀ। ਤੁਸੀਂ ਸਾਡੇ ਚੈਨਲ ਦੇ ਨਾਲ ਬਣੇ ਰਹੋ ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।